ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਕੀ ਹਾਲ ਨੇ ਸਾਰਿਆਂ ਦੇ? ਠੀਕ ਠਾਕ ਹੋ ਸਾਰੇ? ਅੱਜ ਆਪਾਂ ਗੱਲ ਕਰਦੇ ਹਾਂ ਜਿਹੜੀ ਕਿਸੇ ਵੀ ਵੀਰ ਭਰਾ ਦੇ ਕਿਸੇ ਵੀ ਕਾਰਨ ਕਰਕੇ ਜਾਂ ਮਸਟਾਈਟਸ ਕਰਕੇ ਜਾਂ ਕਿਸੇ ਵੀ ਕਿਸੇ ਵੀ ਤਰੀਕੇ ਨਾਲ ਜਾਂ ਕਿਸੇ ਵੀ ਨੁਕਸਾਨ ਕਰਕੇ ਪਸ਼ੂ ਦਾ ਦੁੱਧ ਘਟ ਜਾਂਦਾ ਥਣਾਂ ਦੇ ਵਿੱਚੋਂ, ਜਾਂ ਥਣ ਛੋਟਾ ਹੋਣ ਲੱਗ ਜਾਂਦਾ ਅਤੇ ਥਣਾਂ ਦੇ ਵਿੱਚੋਂ ਦੁੱਧ ਵੀ ਘਟ ਜਾਂਦਾ, ਕਿਉਂਕਿ ਇਹ ਬਹੁਤ ਵੱਡੀ ਸਮੱਸਿਆ। ਇਹਦੇ ਵਿੱਚ ਬਹੁਤ ਜ਼ਿਆਦਾ ਕੰਪਨੀ ਵਾਲੇ ਕੋਈ ਕਹਿੰਦਾ ਵੀ ਆਹ ਪ੍ਰੋਡਕਟ ਪਾ ਲਓ, ਆਹ ਪ੍ਰੋਡਕਟ ਪਾ ਲਓ ਜਾਂ ਵਿਟਾਮਿਨ ਐਚ ਪਾ ਲਓ। ਇੱਕ ਤਾਂ ਮੈਂ ਤੁਹਾਨੂੰ ਇੱਥੇ ਤੱਕ ਗੱਲ, ਜਿੱਥੇ ਤੱਕ ਮੈਂ ਸਿੱਖਿਆ, ਜਿੰਨੀ ਕੁ ਮੈਂ ਸਰਚ ਕਰੀ ਆ, ਜਿੰਨਾ ਕੁ ਮੈਂ ਅਜਮਾਇਆ, ਕਿਉਂਕਿ ਆਪਾਂ ਰੋਜ਼-ਰੋਜ਼ ਵੀਡੀਓ ਨਹੀਂ ਪੈਂਦੀਆਂ ਆਪਾਂ ਤੋਂ, ਆਪਾਂ ਉਹ ਵੀਡੀਓ ਪਾਵਾਂਗੇ ਜਿਹੜੀ ਵੀਡੀਓ ਦੇ ਵਿੱਚ ਕੋਈ ਦਮ ਹੋਵੇ। ਐਵੇਂ ਗੱਲਾਂ ਹਵਾ ਦੇ ਵਿੱਚ ਆਪਾਂ ਨੂੰ ਤੀਰ ਨਹੀਂ ਛੱਡਣੇ ਆਉਂਦੇ ਲੈ ਵੀ ਹਵਾ ਦੇ ਵਿੱਚ ਆਪਾਂ ਤੀਰ ਛੱਡੀਏ। ਵੀਡੀਓ ਬਣਾਉਣ ਦਾ ਕੋਈ ਆਪਾਂ ਨੂੰ ਬਾਹਲਾ ਕੋਈ ਸ਼ੌਂਕ ਨਹੀਂ ਹੈਗਾ, ਆਪਾਂ ਤਾਂ ਸਿਰਫ ਸੱਚ, ਹਮੇਸ਼ਾ ਸੱਚੀ ਗੱਲ ਕਰਨੀ ਹੈ। ਤਾਂ ਇਸ ਸਮੱਸਿਆ ਦਾ ਹੱਲ ਇਹ ਹੁੰਦਾ ਵੀ ਸਭ ਤੋਂ ਪਹਿਲੀ ਗੱਲ ਤਾਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜਿਹੜੇ ਬੰਦੇ ਵਿਟਾਮਿਨ ਐਚ ਵਰਤਦੇ ਨੇ ਵੀ ਥਣਾਂ 'ਚ ਦੁੱਧ ਪੂਰਾ ਹੋ ਜਾਊਗਾ, ਇਹ ਹੋ ਜਾਊਗਾ, ਵਿਟਾਮਿਨ ਐਚ ਦਾ ਲੇਵੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਚਾਹੇ ਤੁਸੀਂ ਦਸ ਹਜ਼ਾਰ ਰੁਪਈਏ ਦਾ ਪਾ ਦਿਓ, ਚਾਹੇ ਵੀਹ ਡੱਬੇ ਚਾਰ ਦਿਓ, ਉਹਨੇ ਦੁੱਧ ਨਹੀਂ ਪੂਰਾ ਕਰਨਾ। ਥਣਾਂ ਦਾ ਦੁੱਧ ਪੂਰਾ ਜਿਹੜਾ ਹੋਊਗਾ ਉਹ ਹੋਣਾ ਵੀਰੋ ਜਿਹੜੇ ਸੈੱਲਾਂ ਨੇ ਦੁੱਧ ਬਣਾਉਣਾ, ਚੱਡੇ ਦੇ ਵਿੱਚ ਜਿਹੜੇ ਸੈੱਲ ਨੇ। ਸਭ ਤੋਂ ਪਹਿਲੀ ਗੱਲ ਤਾਂ ਇਹ ਸਮਝੋ ਕਿ ਮਸਟਾਈਟਸ ਕੀ ਹੈ। ਮਸਟਾਈਟਸ ਹੈਗੀ ਹੈ ਜਦੋਂ ਤੁਹਾਡਾ ਦੁੱਧ ਥਣ ਦੇ ਵਿੱਚੋਂ ਖਰਾਬ ਹੋ ਜਾਂਦਾ ਤਾਂ ਉਹ ਦੁੱਧ ਜੰਮ ਕੇ ਖਰਾਬ ਜਾਂ ਸਿੱਧੀਆਂ ਬਣ ਜਾਂਦੀਆਂ ਨੇ। ਉਹ ਕੀ ਇਹ ਹੁੰਦਾ, ਉਹ ਜਿਹੜੇ ਚੱਡੇ ਦੇ ਵਿੱਚ ਦੁੱਧ ਬਣਾਉਣ ਵਾਲੇ ਸੈੱਲ ਹੁੰਦੇ ਨੇ, ਉਹ ਸੈੱਲ ਡੈੱਡ ਹੁੰਦੇ ਨੇ। ਜਦੋਂ ਉਹ ਸੈੱਲ ਡੈੱਡ ਹੋ ਜਾਂਦੇ ਨੇ, ਮਰ ਜਾਂਦੇ ਨੇ, ਸੈੱਲ ਖਤਮ ਹੋ ਜਾਂਦੇ ਨੇ, ਤਾਂ ਉਹ ਸੈੱਲਾਂ ਦਾ ਮਸਟਾਈਟਸ ਦਾ ਰੂਪ ਧਾਰ ਲੈਂਦੇ ਨੇ, ਤਾਂ ਉਹ ਦੁੱਧ ਦੁੱਧ ਜਿਹੜਾ ਤਬਦੀਲ ਹੋ ਜਾਂਦਾ, ਗਾੜ੍ਹਾ ਹੋ ਜਾਂਦਾ ਜਾਂ ਉਹਦੀਆਂ ਸਿੱਧੀਆਂ ਬਣ ਜਾਂਦੀਆਂ ਨੇ ਜਾਂ ਪੀਕ ਬਣ ਜਾਂਦੀ ਹੈ। ਤਾਂ ਜਦੋਂ ਕੋਈ ਚੀਜ਼ ਜਿੰਦਾ ਚੀਜ਼ ਜਦੋਂ ਕੋਈ ਮਰੂਗੀ ਤਾਂ ਤੁਸੀਂ ਆਪਣੇ ਆਪ ਸਮਝ ਲਓ ਵੀ ਉਹਦੇ ਵਿੱਚ ਉਹਦਾ ਕੀ ਬਣਨਾ। ਇੱਕ ਮਿੰਟ ਮੈਂ ਪੱਖਾ ਬੰਦ ਕਰ ਦਿਆਂ, ਸ਼ਾਇਦ ਵੀਡੀਓ ਦੇ ਵਿੱਚ ਕੋਈ ਆਵਾਜ਼ ਸਹੀ ਨਾ ਆ ਰਹੀ ਹੋਵੇ।
ਜਿਹੜੇ ਲੇਵੇ ਦੇ ਵਿੱਚ ਸੈੱਲ ਹੁੰਦੇ ਨੇ, ਉਹ ਡੈੱਡ ਹੋ ਕੇ ਜਦੋਂ ਮਰ ਜਾਂਦੇ ਨੇ, ਤਾਂ ਹੁਣ ਜਿਹੜਾ ਦੁੱਧ ਕਿਵੇਂ ਵਧੂਗਾ? ਜੇ ਆਪਾਂ ਉਹ ਸੈੱਲਾਂ ਨੂੰ ਰਿਪੇਅਰ ਕਰਾਂਗੇ। ਬਾਹਰੋਂ ਕਿੰਨੀਆਂ ਮਰਜ਼ੀ ਚੀਜ਼ਾਂ ਪਾ ਲਓ, ਕੋਈ ਕਹਿੰਦਾ ਕੁਛ ਜੀ, ਜੌਂ ਖਾਰ ਪਾ ਦਿਓ, ਇਹ ਪਾ ਦਿਓ, ਮਤਲਬ ਕਿ ਬਹੁਤ ਭਰਾ ਖਰਚਾ ਕਰਦੇ ਨੇ। ਤਾਂ ਆਪਾਂ ਅੱਜ ਤੁਹਾਨੂੰ ਜਿਹੜੀ ਚੀਜ਼ ਦੱਸਾਂਗੇ, ਚਾਰੇ ਥਣਾਂ ਦੇ ਵਿੱਚੋਂ ਦੁੱਧ ਬਿਲਕੁਲ ਪ੍ਰੋਪਰ ਕਰ ਦੂ, ਇੱਕੋ ਜਿਹਾ, ਜਿਹਨੂੰ ਕਹਿੰਦਾ ਨਾ ਇੱਕੋ ਜਿਹਾ, ਚਾਰੇ ਥਣਾਂ ਦੇ ਵਿੱਚੋਂ ਦੁੱਧ ਬਰਾਬਰ। ਤਾਂ ਆਪਾਂ ਜਿਹੜੀ ਚੀਜ਼ ਵਰਤੀ ਹੈ, ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੂਗਾ, ਉਹ ਚੀਜ਼ ਵਰਤਿਓ, ਫੁੱਲ ਰਿਜ਼ਲਟ ਮਿਲੂਗਾ। ਆਪਾਂ ਲੇਵੇ ਦੇ ਵਿੱਚ ਜਿਹੜੇ ਸੈੱਲ ਨੇ, ਆਪਾਂ ਉਹ ਰਿਪੇਅਰ ਕਰਨੇ ਨੇ, ਫੇਰ ਦੁੱਧ ਪੂਰਾ ਹੋਣਾ। ਓਹਰ ਕੋਹੜਾ ਨਾਲ ਜਾਂ ਆਹ ਦੇ ਦਿਓ, ਕੋਈ ਜਿਹੜੀ ਦੁਕਾਨ ਕੰਪਨੀ 'ਤੇ ਆਪਾਂ ਵਗ ਜਾਂਦੇ ਵੀ ਆਹ ਪਾਓ ਜੀ, ਆਹ ਪਾਓ, ਕੋਈ ਦਮ ਨਹੀਂ। ਪ੍ਰੋਡਕਟ ਦੀ ਸਮਝ ਆਉਣੀ ਚਾਹੀਦੀ ਹੈ ਕਿ ਕਿਹੜੇ ਪ੍ਰੋਡਕਟ ਨਾਲ ਸੈੱਲ ਰਿਪੇਅਰ ਹੋਊਗਾ। ਅੱਜ ਤੁਹਾਨੂੰ ਕਾਪੀ ਪੈਨ ਚੱਕ ਲਓ, ਤਿੰਨ ਚੀਜ਼ਾਂ ਲਿਖਾਉਣਾ ਮੈਂ। ਤਿੰਨੇ ਚੀਜ਼ਾਂ ਦੇਣੀਆਂ ਕਿਵੇਂ ਨੇ, ਉਹ ਤੁਹਾਨੂੰ ਦੱਸਦਾ। ਕਾਪੀ ਪੈਨ ਲਓ ਚੱਕ ਤੇ ਲਿਖ ਲਓ। ਇੱਕ ਤਾਂ ਤੁਸੀਂ ਲੈ ਕੇ ਆਉਣਾ ਲਿਵੋ ਸੈੱਲ ਐਡਵਾਂਸ, ਉਹਦੀ ਮੈਂ ਤੁਹਾਨੂੰ ਫੋਟੋ ਵੀ ਦਿਖਾ ਦਿੰਦਾ। ਆਪਾਂ ਇਹਦਾ ਟਰਾਇਲ ਚੱਲਦਾ, ਹਜੇ ਅੱਧਾ ਰਹਿੰਦਾ। ਆਪਣੀ ਗਾਂ ਜਰਸੀ ਬਾਈ ਤੇਈ ਲੀਟਰ ਦੁੱਧ 'ਤੇ ਆ ਗਈ, ਜਿਹਦਾ ਦੁੱਧ ਸੀਗਾ ਪੰਦਰਾਂ ਸੋਲਾਂ ਸਤਾਰਾਂ, ਪੰਦਰਾਂ ਸੋਲਾਂ, ਹੁਣ ਬਾਈ ਤੋਂ ਤੇਈ ਚੌਵੀ ਲੀਟਰ 'ਤੇ ਚੱਲਦੀ ਹੈ। ਆਹ ਹੈਗਾ ਲਿਵੋ ਸੈੱਲ ਐਡਵਾਂਸ, ਠੀਕ ਹੈ ਜੀ। ਇੱਕ ਤਾਂ ਆਪਾਂ ਇਹ ਲੈ ਕੇ ਆਉਣਾ, ਇਹ ਪੰਜ ਸੌ ਗ੍ਰਾਮ ਤੁਹਾਨੂੰ ਮਿਲੂਗਾ ਤਕਰੀਬਨ ਹਜ਼ਾਰ ਗਿਆਰਾਂ ਸੌ ਰੁਪਏ ਦਾ, ਠੀਕ ਹੈ ਜੀ। ਜੇ ਵੱਧ ਸਮੱਸਿਆ ਤਾਂ ਤੁਸੀਂ ਵੱਡਾ ਲਿਆਓ, ਸਸਤਾ ਮਿਲਦਾ, ਉਹ ਤੇਰ੍ਹਾਂ ਚੌਦਾਂ ਸੌ ਰੁਪਏ ਦਾ ਮਿਲ ਜੂਗਾ ਨੌ ਸੌ ਗ੍ਰਾਮ 'ਚ, ਸ਼ਾਇਦ ਪੰਦਰਾਂ ਸੌ ਦਾ ਮਿਲ ਜੇ। ਇਹ ਤੁਹਾਨੂੰ ਮਿਲੂਗਾ ਨੌ ਸੌ ਤੋਂ ਹਜ਼ਾਰ ਰੁਪਏ ਦੇ ਵਿੱਚ। ਇੱਕ ਤਾਂ ਤੁਸੀਂ ਇਹ ਲੈ ਕੇ ਆਉਣਾ, ਠੀਕ ਹੈ ਜੀ। ਇੱਕ ਤੁਸੀਂ ਲੈ ਕੇ ਆਉਣੀ ਹੈ ਜੀ ਬੋਵੀ ਮਿਨ ਜੈਲ, ਬੋਵੀ ਮਿਨ ਜੈਲ, ਠੀਕ ਹੈ ਜੀ। ਇੱਕ ਤੁਸੀਂ ਇਹ ਲੈ ਕੇ ਆਉਣੀ ਹੈ। ਦੋ ਚੀਜ਼ਾਂ ਹੋ ਗਈਆਂ ਜੀ। ਇੱਕ ਲੈ ਕੇ ਆਉਣੀ ਹੈ ਤੁਸੀਂ ਈ ਕੇਅਰ ਸੀ, ਸੌ ਐਮ ਐਲ ਦੀ ਸੀਸੀ ਆਊਗੀ ਕਾਰਗਿਲ ਕੰਪਨੀ ਦੀ। ਤਿੰਨ ਸੀਸੀਆਂ ਤੁਸੀਂ ਉਹ ਲਿਆਉਣੀਆਂ ਨੇ ਜੀ, ਸੌ ਸੌ ਰੁਪਏ ਦੀਆਂ। ਤਿੰਨੇ ਚੀਜ਼ਾਂ ਹੋ ਗਈਆਂ ਜੀ।
ਹੁਣ ਜਿਹੜਾ ਲਿਵੋਸੈਲ ਐਡਵਾਂਸ ਆ, ਇਹ ਤਾਂ ਤੁਸੀਂ ਪਾਉਣਾ ਪੰਜਾਹ ਗ੍ਰਾਮ। ਜਿਹੜੀ ਹੋ ਗਈ ਜੀ ਬੋਵੀਮਿਨ ਜੈਲ, ਉਹ ਪਾਉਣੀ ਹੈ ਜੀ ਸੱਤ ਗ੍ਰਾਮ। ਉਹ ਇੱਕੀ ਦਿਨਾਂ 'ਚ ਇੱਕ ਸੀਸੀ ਖਤਮ ਹੋਊਗੀ ਸੱਤ ਗ੍ਰਾਮ ਦੇ ਹਿਸਾਬ ਨਾਲ। ਤੇ ਜਿਹੜੀ ਹੈਗੀ ਹੈ ਜੀ ਈ ਕੇਅਰ ਸੀ, ਉਹ ਆਪਾਂ ਸਰੰਜ ਨਾਲ ਮੂੰਹ 'ਚ ਪਾਉਣੀ ਹੈ ਜਾਂ ਦਾਣੇ 'ਚ, ਇੰਨੇ ਕੁ ਦਾਣੇ 'ਚ ਜਾਂ ਇੰਨੀ ਕੁ ਲੇਟੀ 'ਚ, ਉਹ ਪਾਉਣੀ ਹੈ ਜੀ ਆਪਾਂ ਵੀਹ ਐਮ ਐਲ ਡੇਲੀ। ਉਹ ਸੌ ਐਮ ਐਲ ਪੰਜ ਦਿਨਾਂ 'ਚ ਖਤਮ ਹੋਊ। ਉਹ ਤੁਸੀਂ ਦੇਣੀਆਂ ਨੇ ਤਿੰਨ ਸੀਸੀਆਂ। ਇਹ ਤਿੰਨੇ ਟਰੀਟਮੈਂਟ ਇੱਕ ਟਾਈਮ ਬਣਾ ਲਿਓ, ਜਦੋਂ ਪਸ਼ੂ ਖਾਣਾ ਪਾਣੀ ਖਾ ਕੇ ਬਹਿ ਗਿਆ ਆਥਣੇ, ਪੂਰਾ ਪਰਫੈਕਟ ਪੱਕੇ ਟਾਈਮ ਨਾਲ ਪਸ਼ੂ ਨੂੰ ਡੇਲੀ ਦਿਓ। ਜਿੱਦੇ ਤੁਹਾਡਾ ਆਹ ਡੱਬਾ ਖਤਮ ਹੋਊਗਾ, ਤੁਹਾਡਾ ਚਾਰੇ ਥਣਾਂ ਦੇ ਵਿੱਚ ਦੁੱਧ ਪ੍ਰੋਪਰ ਚੱਲਣ ਲੱਗ ਜੂਗਾ। ਠੀਕ ਹੈ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਕਿ ਜਿਹੜੇ ਵੀ ਇਸ ਸਮੱਸਿਆ ਨਾਲ ਜੂਝ ਰਹੇ ਨੇ, ਜਿਹੜੇ ਭਰਾ ਤੰਗ ਹੋ ਰਹੇ ਨੇ, ਉਹਨਾਂ ਦਾ ਹੋ ਜੇ ਹੱਲ। ਤੇ ਦੱਬ ਕੇ ਕਰ ਦਿਓ ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਜੇ ਕਿਸੇ ਭਰਾ ਨੇ ਜਾਣਕਾਰੀ ਫੋਨ ਤੇ ਲੈਣੀ ਹੋਵੇ ਤਾਂ ਨੰਬਰ ਆਪਣਾ ਉਨਾਨਵੇਂ ਛੇ ਉਨਾਨਵੇਂ ਬਾਈ ਪੰਜ ਸੌ ਤੀਹ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਰੱਬ ਰਾਖਾ, ਖੁਸ਼ ਰਹੋ, ਨਜ਼ਾਰੇ ਲਓ।